ਹਾਂਜੀ ਗੁਰਮੁਖ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਪਿਆਰਿਓ, ਪਾਵਨ gurbani ਦਾ ਵਾਕ ਹੈ, ਸਤ ਬਚਨ ਸਾਧੂ ਉਪਦੇਸ਼, ਸਤ ਤੇ ਜਨ ਜਾ ਕੈ ਹਿਰਦੈ ਪ੍ਰਵੇਸ਼। ਪਾਤਸ਼ਾਹ ਫਰਮਾਉਂਦੇ ਹਨ ਕਿ ਜਿਹੜੇ ਸਾਧੂ ਦੇ ਬਚਨ ਹੁੰਦੇ, ਇੱਕ ਸਾਧ ਬਚਨ ਅਟਲਾਦਾ, ਜਿਹੜੇ ਸਾਧੂਆਂ ਦੇ ਬਚਨ ਹੁੰਦੇ ਉਹ ਨਾ ਟਲਣ ਵਾਲੇ ਹੁੰਦੇ। ਉਹ ਸੁੱਤੇ ਸਿੱਧ ਕਰ ਦੇਣ, ਚਾਹੇ ਉਹ ਕਿਸੇ ਨੂੰ ਪ੍ਰਤੱਖ ਸਾਹਮਣੇ ਦੇਖ ਕਰਕੇ ਕਰ ਦੇਣ, ਉਹ ਬਚਨ ਪਾਵਰਫੁੱਲ ਹੁੰਦੇ। ਜਿਵੇਂ ਆਮ ਅਸੀਂ ਦੁਨੀਆ ਬੋਲਦੇ ਹਾਂ, ਸਾਡੇ ਬਚਨਾਂ ਵਿੱਚ ਕੋਈ ਪਾਵਰ ਨਹੀਂ ਹੁੰਦੀ, ਪਰ ਸਾਧੂ ਮਹਾਤਮਾ ਜਦੋਂ ਵੀ ਕੋਈ ਬੋਲ ਬੋਲਦਾ ਹੈ ਤੇ ਉਸ ਦੇ ਮਗਰ ਕੋਈ ਨਾ ਕੋਈ ਅਰਥ ਜ਼ਰੂਰ ਹੁੰਦਾ ਹੈ। ਜਿਵੇਂ ਪਾਵਨ gurbani ਦਾ ਵਾਕ ਹੈ, ਸਾਖੀ ਪ੍ਰਥਾਏ ਮਹਾਂਪੁਰਖ ਬੋਲਦੇ, ਸਾਂਝੀ ਸਗਲ ਜਹਾਨੈ। ਸਾਰੇ ਜਹਾਨ ਨੂੰ ਹੀ ਉਹ ਸਾਂਝੀ ਸਿੱਖਿਆ, ਸਾਂਝਾ ਉਪਦੇਸ਼ ਦੇ ਰਹੀ ਹੁੰਦੀ ਹੈ। ਇਸੇ ਤਰ੍ਹਾਂ ਦੱਸਦੇ ਕਿ ਇੱਕ ਸ਼ਹਿਰ ਦਾ ਰਾਜਾ, ਉਸ ਦੀ ਪਤਨੀ ਤੇ ਰਾਜਾ ਦੋਨੋਂ ਰਹਿ ਰਹੇ ਸਨ। ਦੱਸਦੇ ਇੱਕ ਦਿਨ ਰਾਜਾ ਬਾਹਰ ਸੈਰ ਕਰਦਿਆਂ ਘੁੰਮਦਿਆਂ ਘੁੰਮਦਿਆਂ ਸ਼ਹਿਰ ਦੇ ਬਾਹਰ ਗਿਆ। ਜਦੋਂ ਕੀ ਦੇਖਦਾ ਕਿ ਕਿਸੇ ਮਹਾਤਮਾ ਦੀ, ਕਿਸੇ ਸਾਧੂ ਦੀ ਸੰਗਤ, ਬਹੁਤ ਸਾਰੀ ਸੰਗਤ ਕਰ ਰਹੀ ਹੈ, ਬਹੁਤ ਸੰਗਤ ਜੁੜੀ ਹੋਈ ਹੈ ਨਾਮ ਕਥਾ ਅਭਿਆਸ ਦੇ ਵਿੱਚ। ਰਾਜਾ ਵੀ ਪਿੱਛੇ ਜਾ ਕੇ ਬੈਠ ਗਿਆ, ਕਿਸੇ ਦੀ ਇਕਾਗਰਤਾ ਭੰਗ ਨਾ ਹੋਵੇ ਇਸ ਲਈ ਰਾਜਾ ਪਿੱਛੇ ਬੈਠ ਗਿਆ। ਕਹਿਣ ਲੱਗਾ, ਹੋਵੇ ਨਾ ਸਾਧੂਆਂ ਦੇ ਬਚਨ ਸੁਣ ਕੇ ਜਾਇਆ ਜਾਵੇ। ਜਦੋਂ ਰਾਜਾ ਬੈਠ ਗਿਆ ਤੇ ਬਚਨ ਇਹ ਚੱਲ ਰਹੇ ਸੀ ਸਾਧ ਸੰਗਤ ਜੀ ਕਿ ਭਾਈ ਸਾਧੂ ਕਹਿ ਰਹੇ ਸਨ ਵੀ ਘਰ ਵਿੱਚ ਕੋਈ ਵੀ ਅਤਿਥੀ ਮਹਿਮਾਨ ਆਵੇ, ਉਸ ਨੂੰ ਖਾਲੀ ਹੱਥ ਨਹੀਂ ਮੋੜਨਾ ਚਾਹੀਦਾ, ਉਸ ਦੀ ਆਓ ਭਗਤ ਜਿਤਨੀ ਆਵਸ਼ਕਤਾ ਹੋਵੇ ਸਾਡੇ ਵਿੱਚ ਉਹ ਕਰਨੀ ਚਾਹੀਦੀ ਹੈ। ਦੂਸਰਾ ਬਚਨ ਉਹਨਾਂ ਨੇ ਕੀਤਾ ਕਿ ਕਦੇ ਵੀ ਘਰ ਵਿੱਚ ਖੁਸ਼ਕ ਭੋਜਨ ਤਿਆਰ ਨਹੀਂ ਕਰਨਾ ਚਾਹੀਦਾ, ਖੁਸ਼ਕ ਭੋਜਨ ਦੇ ਨਾਲ ਲੜਾਈ ਹੁੰਦੀ ਹੈ, ਸੋ ਖੁਸ਼ਕ ਭੋਜਨ ਨਹੀਂ ਖਾਣਾ ਚਾਹੀਦਾ, ਸਨਿਗਧ ਭੋਜਨ ਖਾਣਾ ਚਾਹੀਦਾ। ਤੀਸਰਾ ਬਚਨ ਉਹਨਾਂ ਨੇ ਕੀਤਾ ਕਿ ਜਿਹੜੀ ਘਰ ਵਾਲੀ ਹੁੰਦੀ, ਇਸਤਰੀ ਹੁੰਦੀ ਸਾਡੀ, ਉਸ ਨੂੰ ਤਾੜਨਾ ਜ਼ਰੂਰੀ ਹੈ। ਤਾੜਨ ਤੋਂ ਭਾਵ ਕਿ ਉਸ ਨੂੰ ਆਪਣੇ ਕੰਟਰੋਲ ਵਿੱਚ ਬੰਦਾ, ਆਪਣੇ ਪਤੀ ਜਿਹੜਾ ਕੰਟਰੋਲ ਵਿੱਚ ਰੱਖੇ, ਤਾੜ ਕੇ ਰੱਖੇ।
ਸੋ ਰਹੋ ਵਿਚਾਰੇ ਤਿੰਨ ਬਚਨ ਸੁਣ ਕਰਕੇ ਚੌਥਾ ਬਚਨ ਕੀਤਾ ਸਾਧੂ ਮਹਾਤਮਾ ਨੇ ਕਿ ਅੰਮ੍ਰਿਤ ਵੇਲੇ ਜ਼ਰੂਰ ਉੱਠਣਾ ਚਾਹੀਦਾ ਹੈ। ਅੰਮ੍ਰਿਤ ਵੇਲੇ ਜੋ ਇਨਸਾਨ ਨਹੀਂ ਉੱਠਦਾ ਉਹ ਮੂਰਖਾਂ ਸਿਰ ਮੂਰਖ ਹੈ। ਪਾਵਨ gurbani ਦਾ ਵਾਕ ਹੈ, ਮੂਰਖਾਂ ਸਿਰ ਮੂਰਖ ਹੈ ਜੋ ਮੰਨੇ ਨਾਹੀ ਨਾਉ। ਕਹਿੰਦੇ ਕਿ ਜੋ ਨਾਮ ਨੂੰ ਨਹੀਂ ਮੰਨਦਾ, ਨਾਮ ਨਹੀਂ ਜਪਦਾ, ਉਹ ਮੂਰਖ ਹੈ। ਇਹ ਚਾਰੇ ਬਚਨ ਸਾਧ ਸੰਗਤ ਜੀ ਮਹਾਤਮਾ ਦੇ ਉਸ ਰਾਜੇ ਨੇ ਸੁਣ ਕੇ ਤੇ ਆਪਣੇ ਘਰ ਨੂੰ ਚਾਲੇ ਪਾ ਦਿੱਤੇ। ਜਦੋਂ ਰਾਜਾ ਆਇਆ, ਰਾਣੀ ਨਾਲ ਆ ਕੇ ਉਹਨੇ ਪਹਿਲਾ ਬਚਨ ਸਾਂਝਾ ਕੀਤਾ, ਜੋ ਕਿ ਸਭ ਤੋਂ ਪਹਿਲਾਂ ਬਚਨ ਹੋਇਆ ਸੀ ਕਿ ਅੰਮ੍ਰਿਤ ਵੇਲੇ ਜ਼ਰੂਰ ਉੱਠਣਾ ਚਾਹੀਦਾ। ਜੇ ਕੋਈ ਅੰਮ੍ਰਿਤ ਵੇਲੇ ਨਹੀਂ ਉੱਠਦਾ ਤਾਂ ਉਹ ਮੂਰਖ ਹੈ, ਉਹ ਪ੍ਰਾਣੀ ਮੁਰਦਾ ਹੈ। ਜੋ ਉਸ ਵਾਹਿਗੁਰੂ ਪਰਵਰਦਗਾਰ ਪਰਮੇਸ਼ਰ ਦੀ ਬੰਦਗੀ ਨਹੀਂ ਕਰਦਾ ਉਹ ਮੁਰਦਾ ਅਖਵਾਇਆ ਜਾਂਦਾ ਹੈ। ਦੱਸਦੇ ਕਿ ਉਸਨੇ ਰਾਣੀ ਨਾਲ ਪ੍ਰਣ ਕਰ ਲਿਆ, ਕਹਿਣ ਲੱਗਾ ਅੱਜ ਤੂੰ ਮੈਨੂੰ ਜਦੋਂ ਸਵੇਰੇ ਉੱਠੇਂਗੀ ਤੇ ਮੈਨੂੰ ਜ਼ਰੂਰ ਉਠਾ ਦੇਵੀਂ, ਅੰਮ੍ਰਿਤ ਵੇਲੇ ਉਠਾ ਦੇਵੀਂ। ਦੱਸਦੇ ਆ ਕਿ ਰਾਣੀ ਬਹੁਤ ਧਰਮੀ ਸੀ, ਉਹ ਅੱਗੇ ਹੀ ਉੱਠਦੀ ਸੀ, ਅੰਮ੍ਰਿਤ ਵੇਲਾ ਸੰਭਾਲਦੀ ਸੀ। ਸੋ ਉਸਨੇ ਕਿਹਾ ਕਿ ਭਾਈ ਮੈਂ ਤਾਂ ਉੱਠਦੀ ਹਾਂ, ਪਤੀ ਭਗਵਾਨ ਜੀ ਮੈਂ ਤੁਹਾਨੂੰ ਵੀ ਉਠਾ ਦੇਵਾਂਗੀ। ਜਦੋਂ ਉਹਨੇ ਸਵੇਰ ਨੂੰ ਰਾਜੇ ਨੂੰ ਅੰਮ੍ਰਿਤ ਵੇਲਾ ਆਇਆ ਉਠਾਉਣ ਦੀ ਕੋਸ਼ਿਸ਼ ਕੀਤੀ, ਰਾਜਾ ਨਹੀਂ ਉੱਠਿਆ। ਦੂਸਰੀ ਵਾਰ ਫਿਰ ਉਹਨੇ ਹਾਕਾਂ ਮਾਰੀਆਂ, ਉਠਾਇਆ, ਨਹੀਂ ਉੱਠਿਆ। ਤੀਸਰੀ ਵਾਰ ਰਾਜਾ ਥੋੜ੍ਹਾ ਜਿਹਾ ਉੱਠਿਆ ਹੈ, ਕਹਿੰਦਾ ਰਾਣੀ ਕੀ ਕਰਾਂ, ਆਲਸ ਬੜਾ ਤੰਗ ਕਰ ਰਿਹਾ, ਉੱਠਣ ਨੂੰ ਜੀਅ ਨਹੀਂ ਕਰਦਾ। ਤਾਂ ਹੀ ਤਾਂ ਕਿਹਾ ਮਹਾਰਾਜ ਨੇ ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ। ਅੰਮ੍ਰਿਤ ਵੇਲਾ ਬੜਾ ਕਠਿਨ ਹੈ, ਆਖਣ ਔਖਾ ਸਾਚਾ ਨਾਉ। ਅੰਮ੍ਰਿਤ ਵੇਲਾ ਕਿਸੇ ਦਾ ਵੀ ਜੀਅ ਨਹੀਂ ਕਰਦਾ ਉੱਠਣ ਨੂੰ। ਜਦੋਂ ਅੰਮ੍ਰਿਤ ਵੇਲਾ ਹੁੰਦਾ, ਸਿਆਣੇ ਮਹਾਂਪੁਰਖ ਕਹਿੰਦੇ ਹਨ, ਸਿਆਣੇ ਸੋ ਕਿਸ ਨੂੰ ਕਿਹਾ ਜਾਂਦਾ? ਆਪ ਜੀ ਕਹੋਗੇ ਕਿ ਵਾਰ-ਵਾਰ ਸਿਆਣਿਆਂ ਦਾ ਬੜਾ ਜ਼ਿਕਰ ਕਰਦਾ ਹੈ ਭਾਈ ਸਾਹਿਬ। ਸਿਆਣਾ ਉਹੀ ਹੈ, ਬਾਣੀ ਨੇ ਕਿਹਾ ਹੈ ਕਿ ਜਿਹੜਾ ਨਾਮ ਜਪਦਾ, ਜਿਹੜਾ gurbani ਨੂੰ ਵਿਚਾਰਦਾ ਹੈ, ਜਿਹੜਾ ਪੁੰਨ ਦਾਨ ਭਲੇ ਕਰਮ ਗੁਰਮਤਿ ਦੇ ਸਿਧਾਂਤਾਂ ਤੇ ਤੁਰਦਾ, ਉਹ ਸਿਆਣਾ ਹੈ। ਕਿਉਂਕਿ ਗੁਰਮੁਖ ਬੁੱਢੇ ਕਦੇ ਨਾਹੀ, ਜਿਨ੍ਹਾਂ ਅੰਤਰ ਸੁਰਤ ਗਿਆਨ। ਜਿਨ੍ਹਾਂ ਨੂੰ ਅੰਦਰ ਦੀ ਸੁਰਤੀ ਦੀ ਗਿਆਤ ਹੁੰਦੀ ਆ, ਉਹ ਕਦੇ ਬੁੱਢੇ ਨਹੀਂ ਹੁੰਦੇ, ਉਹ ਸਿਆਣੇ ਰਹਿੰਦੇ ਤੇ ਉਹ ਜਵਾਨ ਰਹਿੰਦੇ, ਆਤਮਿਕ ਅਵਸਥਾ ਕਰਕੇ ਜਵਾਨ ਰਹਿੰਦੇ। ਰਹੋ ਵਿਚਾਰ ਕਹਿੰਦੇ ਉਹ ਰਾਜਾ ਕਹਿਣ ਲੱਗਾ ਰਾਣੀ ਬੜਾ ਆਲਸ ਹੈ, ਤੁਸੀਂ ਕਦੇ ਵੇਖ ਲਿਓ ਕੋਈ ਬਿਮਾਰ ਸਾਰੀ ਰਾਤ ਹਾਏ ਹਾਏ ਕਰਦਾ ਰਹੇਗਾ, ਜਦੋਂ 1, 2 ਦਾ 3 ਦਾ ਟਾਈਮ ਹੋਵੇਗਾ ਅੰਮ੍ਰਿਤ ਵੇਲੇ, ਉਹ ਜਿਹੜਾ ਰਾਤ ਸਾਰੀ ਹਾਏ ਹਾਏ ਕਰਦਾ ਰਿਹਾ ਉਹ ਵੀ ਸੌਂ ਜਾਂਦਾ, ਕਿਉਂਕਿ ਮਾੜੀ ਕਿਸਮਤ ਹੈ। ਜੇਕਰ ਉਹ ਅੰਮ੍ਰਿਤ ਵੇਲੇ ਵੀ ਜਾਗ ਲੈਂਦਾ, ਹੋ ਸਕਦਾ ਉਹਦਾ ਦੁੱਖ ਮਿਟਦਾ ਮਿਟਦਾ ਮਿਟ ਜਾਂਦਾ, ਕਿਉਂਕਿ ਨਾਮ ਦੇ ਵਿੱਚ ਪਾਵਰ ਬੜੀ ਆ। ਮਹਾਰਾਜ ਕਹਿੰਦੇ ਸਰਬ ਰੋਗ ਕਾ ਔਖਦ ਨਾਮ, ਕਲਿਆਣ ਰੂਪ ਮੰਗਲ ਗੁਣ ਗਾਮ। ਸੋ ਰਹੋ ਵਿਚਾਰ ਕਹਿੰਦੇ ਜਦੋਂ ਰਾਜੇ ਕੋ ਨਹੀਂ ਨਾ ਉੱਠ ਹੋਇਆ ਤੇ ਰਾਣੀ ਕਹਿੰਦੀ ਵੀ ਤੁਸੀਂ ਇੱਦਾਂ ਕਰੋ, ਭੇਸ ਬਦਲ ਲਓ, ਰਾਜਿਆਂ ਵਾਲੇ ਕੱਪੜੇ ਲਾਹ ਕੇ ਕਿਸੇ ਆਮ ਇਨਸਾਨ ਦੇ ਕੱਪੜੇ ਪਾ ਕੇ ਸ਼ਹਿਰ ਦਾ ਗੇੜਾ ਕੱਢ ਆਓ। ਭਾਵ ਕਹਿਣ ਤੋਂ ਸੀ ਵੀ ਸੈਰ ਕਰ ਆਓ, ਹੋ ਸਕਦਾ ਤੁਰਿਆਂ ਫਿਰਿਆਂ ਥੋੜ੍ਹੀ ਜਿਹੀ ਅੱਖ ਜਿਹੜੀ ਉਹ ਨਾ ਲੱਗੇ, ਨੀਂਦ ਨਾ ਆਵੇ, ਫਿਰ ਆ ਕੇ ਇਸ਼ਨਾਨ ਕਰਕੇ ਨਾਮ ਜਪ ਲਿਓ। ਰਾਜੇ ਨੇ ਇਸੇ ਤਰ੍ਹਾਂ ਕੀਤਾ। ਉਹ ਜਦੋਂ ਸ਼ਹਿਰ ਦਾ ਗੇੜਾ ਕੱਢਣ ਗਿਆ, ਰਾਜਿਆਂ ਵਾਲੇ ਕੱਪੜੇ ਉਤਾਰ ਕੇ ਦੱਸਦੇ ਕਿ ਉਹ ਕੀ ਦੇਖਦਾ, ਸਾਰੀ ਦੁਨੀਆ ਸੁੱਤੀ ਪਈ, ਪਰ ਇੱਕ ਘਰ ਬੜਾ ਕੱਚਾ ਹੈ ਤੇ ਪਤੀ ਪਤਨੀ ਰਹਿ ਰਹੇ। ਉਸ ਘਰ ਵਿੱਚ ਇਹ ਰਾਜਾ ਲੁਕ ਕੇ ਦੇਖ ਰਿਹਾ ਸਾਰਾ ਕੁਝ। ਉਸ ਘਰ ਦੀ ਇਸਤਰੀ ਉੱਠੀ ਹੈ ਅੰਮ੍ਰਿਤ ਵੇਲੇ, ਉਸਨੇ ਕਿਤਿਓਂ ਖੂਹ ਤੋਂ ਜਲ ਲਿਆਂਦਾ, ਖੂਹ ਤੋਂ ਜਲ ਲਿਆ ਕੇ ਪਤੀ ਨੂੰ ਉਠਾਇਆ, ਪਤੀ ਨੂੰ ਇਸ਼ਨਾਨ ਕਰਾਇਆ, ਫਿਰ ਆਪ ਕੀਤਾ। ਆਪ ਉਸਨੇ ਪਤੀ ਨੂੰ ਕਿਤੇ ਤੋਰ ਦਿੱਤਾ ਹੈ, ਭਾਵ ਕਹਿਣ ਤੋਂ ਵੀ ਕਿਤੇ ਸਤਸੰਗ ਦੇ ਵਿੱਚ ਭੇਜ ਦਿੱਤਾ ਹੈ। ਆਪ ਉਹ ਚਰਖਾ ਕੱਤਣ ਲੱਗ ਗਈ ਹੈ। ਚਰਖਾ ਕੱਤਦੀ ਕੱਤਦੀ ਕੁਝ ਗੁਣਗੁਣਾ ਰਹੀ ਆ, ਕੁਝ ਗੀਤ ਗਾ ਰਹੀ ਉਸ ਪਰਮੇਸ਼ਰ ਦੇ, ਵਾਹਿਗੁਰੂ ਦੇ। ਗੀਤ ਗਾਉਂਦਿਆਂ ਗਾਉਂਦਿਆਂ ਉਹ ਰੋਣ ਲੱਗ ਪਈ ਹੈ। ਜਦੋਂ ਉਹ ਰੋਣ ਲੱਗ ਪਈ ਤੇ ਉਹ ਰਾਜੇ ਨੂੰ ਬੜਾ ਅਚੰਭਾ ਹੋਇਆ, ਅਚਰਜ ਗੱਲ ਲੱਗੀ ਕਿ ਇਸ ਭੈਣ ਨੂੰ, ਇਸ ਬੀਬੀ ਨੂੰ, ਇਸ ਇਸਤਰੀ ਨੂੰ ਪੁੱਛਣਾ ਚਾਹੀਦਾ ਕਿ ਪਹਿਲਾਂ ਤੂੰ ਇਹ ਸਾਰੀ ਕਿਰਿਆ ਕੀਤੀ, ਉੱਠੀ ਹੈ, ਜਾਗੀ ਹੈ, ਫਿਰ ਤੂੰ ਗੁਣਗੁਣਾਉਂਦੀ ਹੈ, ਫਿਰ ਰੋਂਦੀ ਹੈ, ਕਾਰਨ ਕੀ ਹੈ? ਰਾਜਾ, ਕਿਉਂਕਿ ਰਾਜਾ ਤਾਂ ਭੇਸ ਬਦਲਿਆ ਹੋਇਆ ਸੀ, ਕੋਈ ਪਹਿਚਾਣ ਨਹੀਂ ਰਿਹਾ। ਇਸ ਨੇ ਕੋਲ ਜਾਣਾ ਕੀਤਾ ਉਹ ਬੀਬੀ ਭੈਣ ਦੇ। ਜਦੋਂ ਕੋਲ ਗਿਆ, ਪੁੱਛਦਾ, ਐ ਮੇਰੀ ਭੈਣੇ, ਤੂੰ ਅੰਮ੍ਰਿਤ ਵੇਲੇ ਉੱਠੀ ਹੈ, ਪਤੀ ਨੂੰ ਇਸ਼ਨਾਨ ਕਰਾਇਆ, ਆਪ ਕੀਤਾ ਹੈ, ਫਿਰ ਤੂੰ ਪਤੀ ਨੂੰ ਕਿੱਥੇ ਭੇਜਿਆ? ਉਹ ਕਹਿਣ ਲੱਗੀ, ਮੈਂ ਆਪਣੇ ਪਤੀ ਨੂੰ ਇਸ਼ਨਾਨ ਕਰਾ ਕੇ ਸਤਸੰਗਤ ਵਿੱਚ ਭੇਜਿਆ ਤੇ ਮੈਂ ਪਤੀ ਬਰਤਾ ਮਤਲਬ ਪਤਨੀ ਹਾਂ। ਸੋ ਉਹ ਕਹਿਣ ਲੱਗੇ, ਫਿਰ ਤੂੰ ਦੂਸਰੀ ਗੱਲ, ਜਦੋਂ ਤੂੰ ਚਰਖਾ ਕੱਤਦੀ ਹੈ, ਚਰਖਾ ਕਿਉਂ ਕੱਤਦੀ ਹੈ? ਉਹ ਕਹਿਣ ਲੱਗੀ, ਆਪਣੀ ਵਿਹਾਰ ਵਾਸਤੇ, ਖਾਣ ਪੀਣ ਵਾਸਤੇ ਥੋੜ੍ਹਾ ਜਿਹਾ ਚਰਖਾ ਪੂਣੀਆਂ ਕੱਤ ਕੇ ਬਾਜ਼ਾਰ ਵੇਚ ਆਉਂਦੀ ਹਾਂ, ਸਾਡਾ ਗੁਜ਼ਾਰਾ ਵਧੀਆ ਰੋਟੀ ਦਾ ਹੋਈ ਜਾਂਦਾ, ਦੋ ਜੀ ਹਾਂ।
ਉਹ ਕਹਿਣ ਲੱਗਾ, ਰਾਜਾ ਬਣਿਆ ਜਿਹੜਾ ਭੇਸ ਬਦਲਿਆ ਸੀ ਰਾਜੇ ਨੇ, ਕਹਿੰਦਾ ਭੈਣੇ ਫਿਰ ਤੂੰ ਕੁਛ ਗੁਣਗੁਣਾਈ? ਕਹਿੰਦੀ ਮੈਂ ਰੱਬ ਦਾ ਨਾਮ ਲੈਨੀ। ਕਹਿੰਦਾ ਫਿਰ ਤੂੰ ਰੋਈ? ਉਹ ਕਹਿੰਦੀ ਰੋਈ ਮੈਂ ਤਾਂ ਹਾਂ ਕਿ ਇਸ ਸ਼ਹਿਰ ਦਾ ਰਾਜਾ ਬੜਾ ਚੰਗਾ ਹੈ। ਰਾਜਾ ਤਾਂ ਖੁਦ ਉੱਥੇ ਖੜਾ ਸੀ ਪਰ ਭੇਸ ਬਦਲਿਆ ਹੋਇਆ ਸੀ। ਉਹ ਕਹਿੰਦੀ ਵੀ ਰਾਜਾ ਬਹੁਤ ਚੰਗਾ ਹੈ, ਪਰ ਅੱਜ ਤੋਂ 7 ਦਿਨਾਂ ਨੂੰ ਉਸਨੇ ਮਰ ਜਾਣਾ। ਰਾਜਾ ਪਹਿਲਾਂ ਤਾਂ ਬੜਾ ਘਬਰਾਇਆ, ਬੜਾ ਘਬਰਾਇਆ। ਫਿਰ ਪੁੱਛਦਾ ਕਿ ਰਾਜੇ ਦੀ ਮੌਤ ਕਿਵੇਂ ਹੋਣੀ? ਉਹ ਕਹਿਣ ਲੱਗੀ ਕਿ ਰਾਜੇ ਨੂੰ ਇੱਕ ਕਸ਼ਕ ਨਾਗ ਹੁੰਦਾ, ਉਹ ਬੜਾ ਆਪਣਾ ਸੂਖਮ ਰੂਪ ਵੀ ਧਾਰ ਲੈਂਦਾ, ਵੱਡਾ ਰੂਪ ਵੀ ਧਾਰ ਲੈਂਦਾ, ਉਸਨੇ ਡੰਗ ਮਾਰਨਾ ਤੇ ਰਾਜੇ ਨੇ ਮਰ ਜਾਣਾ ਹੈ। ਉਹ ਕਹਿਣ ਲੱਗਾ ਅੱਛਾ। ਹੁਣ ਇਸਨੇ ਨਹੀਂ ਦੱਸਿਆ ਕਿ ਮੈਂ ਰਾਜਾ ਹਾਂ, ਕਿਉਂਕਿ ਭੇਸ ਵਟਾ ਕੇ ਆਇਆ ਸੀ ਸ਼ਹਿਰ ਵਿੱਚ। ਇਹ ਵਾਪਸ ਮੁੜ ਗਿਆ। ਜਦੋਂ ਇਹ ਵਾਪਸ ਗਿਆ, ਇਹਦੇ ਮਨ ਵਿੱਚ ਉਹ ਮਹਾਂਪੁਰਖਾਂ ਦਾ ਦੂਸਰਾ ਬਚਨ ਚੇਤੇ ਆਇਆ। ਕਿਹੜਾ? ਪਹਿਲਾ ਬਚਨ ਤਾਂ ਇਹਨੇ ਕਮਾ ਲਿਆ ਨਾ ਕਿ ਅੰਮ੍ਰਿਤ ਵੇਲੇ ਉੱਠਣਾ ਚਾਹੀਦਾ। ਦੂਸਰਾ ਬਚਨ ਮਹਾਂਪੁਰਖਾਂ ਕਿਹਾ ਸੀ ਵੀ ਜਦੋਂ ਵੀ ਕੋਈ ਘਰ ਵਿੱਚ ਅਤਿਥੀ ਮਹਿਮਾਨ ਕੋਈ ਵੀ ਆਵੇ, ਵੈਰੀ ਦੁਸ਼ਮਣ ਆਵੇ, ਉਹ ਸਾਰਾ ਕੁਝ ਭੁਲਾ ਕੇ ਆਵੇਗਾ ਤੁਹਾਡੇ ਘਰੇ, ਉਹਦਾ ਆਦਰ ਮਾਣ ਸਤਿਕਾਰ ਕਰੋ, ਉਸ ਦੀ ਸੇਵਾ ਕਰੋ। ਕਹਿਣ ਲੱਗੇ ਜਦੋਂ ਇਹਨੇ ਸਿਪਾਹੀਆਂ ਨੂੰ ਸੁਨੇਹਾ ਦੇ ਦਿੱਤਾ ਕਿ ਭਾਵੇਂ ਜਮਦੂਤ ਨੇ ਕਸ਼ਕ ਨਾਗ ਦੇ ਰੂਪ ਵਿੱਚ ਆਉਣਾ ਸਾਡੇ ਘਰੇ, ਪਰ ਕਨਾਤਾਂ ਲਾ ਦਿੱਤੀਆਂ ਜਾਣ, ਉਸ ਦੀ ਸੇਵਾ ਕੀਤੀ ਜਾਵੇ, ਉਸ ਦੀ ਆਓ ਭਗਤ ਕੀਤੀ ਜਾਵੇ, ਉਸ ਨੂੰ ਕਿਸੇ ਚੀਜ਼ ਦੀ ਪਰੇਸ਼ਾਨੀ ਨਾ ਆਵੇ, ਭਾਵੇਂ ਉਹਨੇ ਮੇਰੀ ਜਾਨ ਲੈਣ ਆਉਣਾ ਹੈ। ਦੂਸਰਾ ਬਚਨ ਇਹਨੇ ਕਮਾਇਆ ਸੰਤਾਂ ਦਾ। ਸੋ ਕਨਾਤਾਂ ਲੱਗ ਗਈਆਂ, ਭੋਜਨਾਂ ਦੀ ਪ੍ਰਸ਼ਾਦੇ ਦੀ ਤਿਆਰੀ ਹੋ ਗਈ ਅਤਿਥੀ ਵਾਸਤੇ, ਉਹ ਜਿਹੜਾ ਜਮਰਾਜ ਦੇ ਰੂਪ ਵਿੱਚ ਕਸ਼ਕ ਨਾਗ ਆਉਣਾ ਸੀ। ਜਦੋਂ ਸਾਧ ਸੰਗਤ ਜੀ ਇਹ ਸਾਰੀ ਤਿਆਰੀ ਹੋ ਗਈ, ਉਹ ਜਿਹੜਾ ਜਮ ਬਣ ਕੇ ਜਮ ਦੇ ਰੂਪ ਵਿੱਚ ਕਸ਼ਕ ਨਾਗ ਆਇਆ, ਉਸ ਦੀ ਸੇਵਾ ਆਓ ਭਗਤ ਬੜੀ ਹੋਈ, ਉਸ ਦਾ ਮਨ ਦਰਵ ਗਿਆ, ਪਿਘਲ ਗਿਆ। ਉਹ ਕਹਿਣ ਲੱਗਾ ਮੈਂ ਆਇਆ ਤਾਂ ਰਾਜੇ ਨੂੰ ਮਾਰਨ ਸੀ, ਪਰ ਰਾਜੇ ਨੇ ਸੇਵਾ ਹੀ ਇੰਨੀ ਕੀਤੀ ਹੈ ਕਿ ਮੈਂ ਇਸ ਨੂੰ ਮਾਰ ਨਹੀਂ ਸਕਦਾ, ਕੀ ਕਰਾਂ? ਉਸਨੇ ਫਿਰ ਰਾਜੇ ਨਾਲ ਸਲਾਹ ਕੀਤੀ, ਭਾਈ ਮੈਂ ਆਇਆ ਤਾਂ ਤੈਨੂੰ ਮਾਰਨ ਹਾਂ, ਹੁਕਮ ਦਾ ਬੱਝਾ ਹਾਂ, ਕਿਉਂਕਿ ਧਰਮ ਰਾਏ ਨੂੰ ਹੁਕਮ ਹੈ ਬਹਿ ਸੱਚਾ ਧਰਮ ਵਿਚਾਰ। ਉਹਨੂੰ ਵੀ ਹੁਕਮ ਆ, ਗਾਂਹ ਜਮਦੂਤਾਂ ਨੂੰ ਵੀ ਹੁਕਮ ਆ ਵੀ ਤੁਸੀਂ ਸੱਚਾ ਧਰਮ ਵਿਚਾਰਨਾ, ਕਿਉਂਕਿ ਉਹ ਕਿਸੇ ਤੋਂ ਕੋਈ ਵੱਢੀ ਨਹੀਂ ਲੈਂਦੇ, ਕਿਸੇ ਦੇ ਕੋਲੋਂ ਪੈਸੇ ਲੈ ਕੇ ਉਹ ਛੱਡ ਨਹੀਂ ਜਾਂਦੇ। ਆਪਾਂ ਬਾਣੀ 'ਚ ਵੀ ਪੜ੍ਹਦੇ ਹਾਂ ਵੀ ਉਹ ਕਹਿੰਦਾ ਵੱਢੀ ਲੈ ਲਓ, ਇੱਕ ਰਾਤ ਹੋਰ ਰਹਿ ਲਓ, ਮੈਂ ਹਿਸਾਬ ਕਿਤਾਬ ਕਰ ਲਾਂ, ਫਿਰ ਆਪਾਂ ਚਲੇ ਚੱਲਾਂਗੇ। ਉਹ ਕਹਿੰਦੇ ਨਹੀਂ, ਚੱਲੋ ਸਿਤਾਬ ਦੀਬਾਨ ਬੁਲਾਇਆ। ਉਹ ਕਹਿੰਦੇ ਚਲੋ ਜਲਦੀ ਕਰੋ, ਇਹਨਾਂ ਗੱਲਾਂ ਨਾਲ ਸਾਨੂੰ ਕੋਈ ਮਤਲਬ ਨਹੀਂ, ਕਿਉਂਕਿ ਜਮ ਜਦੋਂ ਆ ਜਾਂਦੇ ਲੈਣ ਫਿਰ ਉਹ ਛੱਡਦੇ ਨਹੀਂ। ਰਹੋ ਵਿਚਾਰ ਕਹਿੰਦੇ ਜਦੋਂ ਰਾਜੇ ਨੇ ਬਹੁਤ ਸੇਵਾ ਕੀਤੀ ਤੇ ਉਹ ਜਮ ਕਹਿਣ ਲੱਗਾ, ਮੈਂ ਇੱਕ ਵਾਰੀ ਤੁਹਾਨੂੰ ਆਪਦੇ ਹੁਕਮ ਦੇ ਅਨੁਸਾਰ ਮਾਰ ਦੇਵਾਂਗਾ, ਫਿਰ ਦੂਸਰੀ ਵਾਰ ਤੁਹਾਨੂੰ ਆਪਣੀ ਉਮਰ ਦੇ ਕੇ ਇਸੇ ਸਰੀਰ ਵਿੱਚ ਜਿਉਂਦਾ ਕਰਾਂਗਾ। ਫਿਰ ਉਸਨੇ ਆਪਣੇ ਜੋ ਹੁਕਮ ਲੈ ਕੇ ਆਇਆ ਸੀ ਮਾਰਿਆ ਰਾਜੇ ਨੂੰ, ਫਿਰ ਆਪਣੇ ਕੋਲੋਂ ਆਪਦੀ 5 ਸਾਲ ਆਯੂ ਦਿੱਤੀ, 5 ਸਾਲ ਦੀ ਉਮਰ ਦਿੱਤੀ। ਸੋ ਆਪ ਜੀ ਜਾਣਦੇ ਹੋ ਦੇਵਤਿਆਂ ਦੀ ਉਮਰ ਤੇ ਮਨੁੱਖਾਂ ਦੀ ਉਮਰ ਵਿੱਚ ਫਰਕ ਹੋਇਆ ਕਰਦਾ। ਕਹਿੰਦੇ ਆ ਕਿ ਉਸ ਦੀ ਉਮਰ 78 ਸਾਲ ਹੋਰ ਵੱਧ ਗਈ। ਦਿੱਤੀ 5 ਸਾਲ ਹੈ, ਪਰ 5 ਸਾਲਾਂ ਇਹ ਦੇਵਤਿਆਂ ਵਾਲੀ 5 ਸਾਲ ਉਮਰ ਹੈ, ਕਿਉਂਕਿ ਦੇਵਤਿਆਂ ਦੀ ਉਮਰ ਵੱਡੀ ਹੋਇਆ ਕਰਦੀ। ਜੇ ਦੇਵਤਿਆਂ ਦੀ ਇੱਕ ਰਾਤ ਹੈ, ਇੱਕ ਦਿਨ ਹੈ, ਤੇ ਮਨੁੱਖਾਂ ਦਾ ਦੱਸਦੇ 100 ਸਾਲ, ਭਾਵ 100 ਸਾਲ ਹੁੰਦਾ ਹੈ। ਸੋ ਰਹੋ ਵਿਚਾਰ, ਕਹਿੰਦੇ ਜਦੋਂ ਉਹਨੇ 5 ਸਾਲ ਉਮਰ ਦੇਤੀ, ਰਾਜਾ ਫਿਰ ਜਿਉਂਦਾ ਹੋ ਗਿਆ। ਤੇ ਉਹ ਜਮ ਜਿਹੜਾ ਜਾਣ ਲੱਗਿਆ ਇੱਕ ਗੱਲ ਕਹਿ ਗਿਆ ਕਿ ਹੁਣ ਤੈਨੂੰ ਉਮਰ ਅਸਾਂ ਆਪਣੀ ਦਿੱਤੀ ਹੈ, ਕਿਸੇ ਕੋਲ ਵੀ ਇਸ ਚੀਜ਼ ਦਾ ਇਹ ਗਿਆਨ ਪ੍ਰਗਟ ਨਹੀਂ ਕਰਨਾ, ਜੇ ਤੂੰ ਕਰੇਂਗਾ ਤੇ ਮਰ ਜਾਵੇਂਗਾ। ਦੂਸਰੀ ਗੱਲ, ਤੈਨੂੰ ਜਿਤਨੇ ਪਸ਼ੂ ਪੰਛੀ ਜਾਨਵਰ ਕੀੜੇ ਮਕੌੜੇ ਸੂਖਮ ਸਥੂਲ, ਉਹਨਾਂ ਦੀ ਆਵਾਜ਼ ਵੀ ਸਮਝ ਲੱਗਿਆ ਕਰੇਗੀ ਵੀ ਉਹ ਕੀ ਬੋਲਦੇ ਆ, ਤੇ ਤੂੰ ਕਿਸੇ ਕੋਲੇ ਪ੍ਰਗਟ ਨਹੀਂ ਕਰਨਾ। ਇਹ ਜਿਹੜਾ ਰਾਜ ਹੈ, ਇਹ ਜਿਹੜਾ ਭੇਦ ਹੈ, ਇਹ ਕਿਸੇ ਨੂੰ ਨਹੀਂ ਦੱਸਣਾ, ਆਪਣੇ ਸਕੇ ਮੈਂਬਰਾਂ ਨੂੰ, ਘਰ ਦੇ ਪਰਿਵਾਰ ਨੂੰ ਵੀ ਨਹੀਂ ਦੱਸਣਾ। ਜਿਸ ਦਿਨ ਤੂੰ ਦੱਸ ਦਿੱਤਾ ਤੇਰੀ ਮੌਤ ਹੋ ਜਾਵੇਗੀ। ਉਹ ਕਹਿਣ ਲੱਗੇ ਸੱਤ ਬਚਨ। ਰਾਜੇ ਨੇ ਕਿਸੇ ਨੂੰ ਕੁਝ ਨਹੀਂ ਦੱਸਿਆ। ਦੱਸਦੇ ਆ ਕਿ ਇੱਕ ਦਿਨ ਹੁਣ ਇਹ ਦੋ ਬਚਨ ਕਮਾ ਲਏ ਨਾ ਰਾਜੇ ਨੇ, ਵੇਖੋ ਦੋ ਬਚਨਾਂ ਨਾਲ ਕਿੰਨਾ ਫਲ ਹੋਇਆ, ਕਿੰਨਾ ਲਾਭ ਹੋਇਆ ਉਹਨੂੰ। ਅਤਿਥੀ ਦੀ ਸੇਵਾ ਕਰਨੀ ਚਾਹੀਦੀ। ਅਤਿਥੀ ਜਮ ਬਣ ਕੇ ਆਇਆ ਸੀ, ਉਹ ਉਹਨੂੰ ਉਮਰ ਦੇ ਗਿਆ, ਕਿਉਂਕਿ ਨਿਮਰਤਾ ਵਿੱਚ ਸਾਰਾ ਕੁਝ ਹੀ ਹੈ। ਦੱਸਦੇ ਜਦੋਂ ਤੀਸਰਾ ਬਚਨ ਸੀ ਕਿ ਘਰ ਵਿੱਚ ਸਨਿਗਧ ਭੋਜਨ, ਚੋਪੜਿਆ ਭੋਜਨ, ਘਿਓ ਵਾਲਾ ਭੋਜਨ ਬਣਾਉਣਾ ਚਾਹੀਦਾ, ਖੁਸ਼ਕ ਭੋਜਨ ਨਹੀਂ ਖਾਣਾ ਚਾਹੀਦਾ। ਜੇ ਬਣਾਈਏ ਖੁਸ਼ਕ ਭੋਜਨ ਤੇ ਲੜਾਈ ਪੈਂਦੀ। ਹੁਣ ਇਹ ਰਾਜਾ ਸੀ, ਕਹਿਣ ਲੱਗਾ ਇਹ ਵੀ ਅਜਮਾ ਕੇ ਵੇਖੀਏ, ਤੀਸਰਾ ਬਚਨ ਵੀ ਭਲਾ ਲੜਾਈ ਕਿਵੇਂ ਪੈਂਦੀ ਆ, ਵੀ ਮੇਰੀ ਰਾਣੀ ਨਾਲ ਲੜਾਈ ਹੋ ਜੂਗੀ, ਜੇ ਹੋ ਜੂਗੀ ਤੇ ਮੈਂ ਟਾਲ ਲਵਾਂਗਾ, ਫੜ ਲਵਾਂਗਾ, ਰੋਕ ਲਵਾਂਗਾ ਲੜਾਈ ਨੂੰ, ਲੜਾਈ ਕਿੱਥੇ ਚਲੇ ਜਾਵੇਗੀ। ਸੋ ਇਸ ਨੇ ਕਿਹਾ ਕਿ ਅੱਜ ਖੁਸ਼ਕ ਭੋਜਨ ਬਣਾਓ, ਭਾਵ ਸਨਿਗਧ ਨਹੀਂ ਬਣਾਉਣਾ। ਮਹਾਂਪੁਰਖਾਂ ਕਿਹਾ ਸੀ ਨਾ ਖੁਸ਼ਕ ਭੋਜਨ ਨਾਲ ਲੜਾਈ ਪੈਂਦੀ। ਇਹ ਕਹਿੰਦਾ ਬਚਨ ਵੇਖਣਾ ਪਰਖਣਾ ਭਲਾ ਸੱਚੀ ਲੜਾਈ ਪੈਂਦੀ ਆ। ਜਦੋਂ ਖੁਸ਼ਕ ਭੋਜਨ ਰਾਜੇ ਦੇ ਅੱਗੇ ਆਇਆ ਤੇ ਰਾਜੇ ਦੀ ਰੋਜ਼ ਦਾ ਜੋ ਨਿਯਮ ਸੀ, ਨੇਮ ਸੀ, ਉਹ ਇਹ ਸੀ ਵੀ ਇਹ ਕੀੜੀਆਂ ਨੂੰ ਥੋੜ੍ਹੇ ਥੋੜ੍ਹੇ ਛੋਟੇ ਛੋਟੇ ਭੋਰ ਕੇ ਰੋਟੀ ਚੋਂ ਕਿਣਕੇ ਪਾਇਆ ਕਰਦਾ ਸੀ।
ਜਦੋਂ ਇਸ ਨੇ ਥੱਲੇ ਦੇਖਿਆ ਕੀੜੀਆਂ ਮੰਜੇ ਦੇ ਥੱਲੇ, ਬੈੱਡ ਦੇ ਥੱਲੇ ਤੁਰੀਆਂ ਜਾ ਰਹੀਆਂ, ਇਹਨੇ ਉਹ ਭੌਣ ਦੇ ਉੱਪਰ ਰੋਟੀਆਂ ਭੋਰ ਕੇ ਪਾਈਆਂ। ਜਦੋਂ ਉਹ ਕੀੜੀਆਂ ਨੇ ਰੋਟੀਆਂ ਸੁੰਘੀਆਂ ਤੇ ਖਾਧੀਆਂ ਨਹੀਂ, ਸਗੋਂ ਰਾਜੇ ਨੂੰ ਗਾਲਾਂ ਕੱਢਦੀਆਂ, ਮੰਦਾ ਚੰਗਾ ਬੋਲਦੀਆਂ, ਕਿਉਂਕਿ ਰਾਜੇ ਨੂੰ ਸਾਰੇ ਜਾਨਵਰਾਂ ਦੀ, ਪਸ਼ੂ ਪੰਛੀਆਂ ਦੀ ਸਮਝ ਲੱਗਣ ਲੱਗ ਪਈ, ਸਾਰਾ ਕੁਝ ਸੁਣਨ ਲੱਗ ਪਿਆ ਸੀ, ਸਮਝਣ ਲੱਗ ਪਿਆ ਸੀ, ਕਿਉਂਕਿ ਜੰਮ ਨੇ ਕਿਹਾ ਸੀ ਤੈਨੂੰ ਸਾਰਿਆਂ ਦੀ ਆਵਾਜ਼ ਪਤਾ ਲੱਗੂ ਕੀ ਕੋਈ ਬੋਲ ਰਿਹਾ। ਦੱਸਦੇ ਕਿ ਜਦੋਂ ਉਹ ਰਾਜੇ ਨੇ ਰੋਟੀ ਪਾਈ ਨਾ ਉੱਪਰ ਤੇ ਕੀੜੀਆਂ ਨੇ ਸੁੰਘ ਕੇ ਛੱਡ ਦਿੱਤੀ, ਤੇ ਉਹ ਕਹਿਣ ਲੱਗੀਆਂ ਵੀ ਰਾਜਾ ਅੱਜ ਚੰਗਾ ਏ ਰਾਜਾ ਹੈ, ਕਾਹਦਾ ਰਾਜਾ ਹੈ, ਸਵਾਹ ਦਾ ਰਾਜਾ ਹੈ, ਇਸ ਨੇ ਅੱਜ ਖੁਸ਼ਕ ਭੋਜਨ ਖਵਾਇਆ ਸਾਨੂੰ, ਤੇ ਇਹ ਕਿਤੇ ਇਹਦੇ ਘਰੇ ਘਿਓ ਨਾ ਸਰਿਆ, ਐਡਾ ਵੱਡਾ ਰਾਜਾ ਸਾਨੂੰ ਚੋਪੜਿਆ ਭੋਜਨ ਦਿੰਦਾ। ਕੀੜੀਆਂ ਇੱਦਾਂ ਗੱਲਾਂ ਕਰ ਰਹੀਆਂ ਤੇ ਰਾਜੇ ਨੂੰ ਹਾਸਾ ਨਿਕਲ ਗਿਆ। ਰਾਜੇ ਦਾ ਇਹਨਾਂ ਗੱਲਾਂ ਨੂੰ ਸੁਣ ਕੇ ਕੀੜੀਆਂ ਦੀ ਨੂੰ ਹਾਸਾ ਨਿਕਲ ਗਿਆ ਵੀ ਵੇਖੋ ਕੀੜੀਆਂ ਕੀ ਬੋਲ ਰਹੀਆਂ। ਓਨੇ ਚਿਰ ਨੂੰ ਰਾਣੀ ਆ ਗਈ ਅੰਦਰ। ਰਾਣੀ ਨੇ ਦੇਖ ਲਿਆ ਰਾਜਾ ਹੱਸਿਆ ਹੈ। ਉਹ ਕਹਿੰਦੀ ਕੋਲ ਤੇ ਕੋਈ ਨਹੀਂ ਆ, ਪਰ ਹੱਸਿਆ ਕਿਉਂ ਹੈ? ਹੁਣ ਬੀਬੀਆਂ ਜਿੱਦ ਕਰ ਲੈਂਦੀਆਂ, ਬੀਬੀਆਂ ਦਾ ਸੁਭਾਅ ਹੁੰਦਾ ਜੇ ਬਾਹਰੋਂ ਆਓ ਤੇ ਕਿਤੇ ਥੋੜ੍ਹਾ ਬਾਹਲਾ ਤੁਸੀਂ ਨਾਰਾਜ਼ ਹੋਵੋ, ਕਿਸੇ ਟੈਨਸ਼ਨ 'ਚ ਹੋਵੋ, ਨਾ ਬੋਲੋ, ਤਾਂ ਵੀ ਬੀਬੀਆਂ ਸ਼ੱਕ ਕਰਦੀਆਂ, ਪਤਾ ਨਹੀਂ ਅੱਜ ਕੀ ਕਾਰਨ ਹੈ, ਅੱਜ ਟੈਨਸ਼ਨ ਵਿੱਚ ਕਿਉਂ ਹਨ, ਅੱਜ ਤੁਸੀਂ ਬੋਲਦੇ ਕਿਉਂ ਨਹੀਂ, ਕੀ ਕਾਰਨ ਹੈ। ਹਾਂਜੀ, ਉਲਟ ਪੁਲਟ ਸੋਚਦੀਆਂ, ਜੇ ਹੱਸਦੇ ਰਹੋ ਤਾਂ ਵੀ ਉਲਟ ਪੁਲਟ ਸ਼ੱਕ ਕਰਦੀਆਂ ਬੀਬੀਆਂ। ਬੀਬੀਆਂ ਦਾ ਸੁਭਾਅ ਹੁੰਦਾ, ਅੱਜ ਪਤਾ ਨਹੀਂ ਕਿਉਂ ਇੰਨੀ ਖੁਸ਼ੀ ਚੜ੍ਹੀ, ਕੀ ਕਾਰਨ ਹੈ। ਸੋ ਰਹੋ ਵਿਚਾਰ। ਕਹਿੰਦੇ ਰਾਣੀ ਨੇ ਪੁੱਛਿਆ ਕਿ ਮੈਨੂੰ ਇਹ ਦੱਸੋ ਤੁਹਾਡਾ ਹੱਸਣ ਦਾ ਕਾਰਨ ਕੀ ਹੈ, ਤੁਸੀਂ ਤਾਂ ਇਕੱਲੇ ਬੈਠੇ ਸੀ। ਰਾਜਾ ਕਹਿੰਦਾ ਮੈਂ ਤੈਨੂੰ ਦੱਸ ਨਹੀਂ ਸਕਦਾ, ਕਿਉਂਕਿ ਰਾਜੇ ਨੂੰ ਮਨ੍ਹਾ ਸੀ ਇਹਨਾਂ ਗੱਲਾਂ ਨੂੰ ਭੇਦ ਨੂੰ ਭੇਦ ਰਹਿਣ ਦੇਣਾ, ਰਾਜ ਨੂੰ ਰਾਜ ਰਹਿਣ ਦੇਣਾ, ਕਿਸੇ ਨੂੰ ਦੱਸਣਾ ਨਹੀਂ। ਸੋ ਉਹ ਕਹਿਣ ਲੱਗੀ ਕਿ ਨਹੀਂ, ਮੈਂ ਤਾਂ ਪੁੱਛ ਕੇ ਰਵਾਂਗੀ। ਕਹਿਣ ਲੱਗੇ ਨਹੀਂ, ਮੈਂ ਦੱਸ ਨਹੀਂ ਸਕਦਾ। ਉਹ ਕਹਿਣ ਲੱਗੀ ਮੈਂ ਫਾਹਾ ਲੈ ਕੇ ਮਰਨ ਲੱਗੀ ਹਾਂ, ਮੈਂ ਪੁੱਛ ਕੇ ਰਹਿਣਾ। ਰਾਜਾ ਕਹਿੰਦਾ ਇਹ ਤਾਂ ਸੱਚਮੁੱਚ ਲੜਾਈ ਪੈ ਗਈ ਵੀ ਮਹਾਂਪੁਰਖਾਂ ਕਿਹਾ ਸੀ ਵੀ ਖੁਸ਼ਕ ਭੋਜਨ ਨਹੀਂ ਤਿਆਰ ਕਰਨਾ, ਲੜਾਈ ਪੈ ਜੂ। ਮੈਂ ਇਹ ਗੱਲ ਤਾਂ ਸੋਚੀ ਨਹੀਂ ਇੰਨੀ ਲੰਬੀ ਵੀ ਲੜਾਈ ਕਿਹੜੇ ਢੰਗ ਨਾਲ ਪੈ ਜੂ, ਇਹ ਤਾਂ ਲੜਾਈ ਪੈ ਗਈ। ਜਦੋਂ ਲੜਾਈ ਪੈ ਗਈ ਤੇ ਲੜਾਈ ਵੱਧਦੀ ਵੱਧਦੀ ਰਾਣੀ ਮਰਨ ਤੇ ਆ ਗਈ। ਕਹਿਣ ਲੱਗੀ ਨਹੀਂ, ਮੈਂ ਜਾਂ ਮੈਨੂੰ ਇਹ ਕਾਰਨ ਦੱਸੋ ਹੱਸੇ ਕਿਉਂ ਜੇ, ਤੇ ਜਾਂ ਮੈਂ ਮਰਨ ਲੱਗੀ। ਰਾਜਾ ਕਹਿੰਦਾ ਇਸ ਨੇ ਮਰ ਜਾਣਾ ਹੈ, ਤੂੰ ਭਾਈ ਕਹਿੰਦਾ ਮਰ ਤੇ ਜਾਣਾ ਹੀ ਆ, ਤੇ ਮੈਂ ਜਦੋਂ ਤੈਨੂੰ ਦੱਸਣਾ ਮਰ ਮੈਂ ਵੀ ਜਾਣਾ, ਕਿਉਂਕਿ ਮੈਨੂੰ ਹੁਕਮ ਹੋਇਆ ਕਿਸੇ ਦਾ ਵੀ ਜਦੋਂ ਤੂੰ ਇਹ ਰਾਜ ਕਿਸੇ ਨੂੰ ਦੱਸ ਦੇਗਾ ਤੂੰ ਮਰ ਜਾਵੇਂਗਾ। ਹੋਵੇ ਨਾ ਆਪਾਂ ਗੰਗਾ ਦੇ ਕਿਨਾਰੇ ਚੱਲੀਏ ਤੇ ਹੋ ਸਕਦਾ ਤੂੰ ਬਚ ਜਾਵੇਂ, ਮੈਂ ਦੱਸ ਕੇ ਤੈਨੂੰ ਮਰ ਜਾਵਾਂ, ਤੂੰ ਮੈਨੂੰ ਉੱਥੇ ਛੱਡ ਕੇ ਆ ਜਾਵੀਂ ਕਿਤੇ ਗੰਗਾ ਦੇ ਵਿੱਚ ਰੋੜ੍ਹ ਕੇ।
ਰਾਣੀ ਮੰਨ ਗਈ, ਕਿਉਂਕਿ ਬੀਬੀਆਂ ਨੂੰ ਹੁੰਦਾ ਇਹ ਛੇਤੀ ਦੱਸੇ ਵੀ ਹੱਸਿਆ ਕਿਉਂ ਹੈ। ਜਦੋਂ ਸਾਧ ਸੰਗਤ ਜੀ ਉਹਨਾਂ ਨੇ ਸਲਾਹ ਕਰ ਲਈ, ਗੰਗਾ ਤੇ ਜਾ ਰਹੇ, ਪੈਦਲ ਤੁਰੇ ਜਾ ਰਹੇ ਤੇ ਦੁਪਹਿਰ ਵੇਲਾ ਹੋਇਆ, ਕਿਸੇ ਖੂਹ ਤੇ ਪਾਣੀ ਪੀਣ ਰੁਕੇ ਆ। ਜਦੋਂ ਪਾਣੀ ਪੀਣ ਰੁਕੇ ਨਾ, ਉੱਥੇ ਬੜਾ ਹਰਾ ਭਰਾ ਘਾਹ ਸੀ ਤੇ ਕੁਝ ਬੱਕਰੀਆਂ ਵਾਲੇ ਨੇ ਪਹਿਲਾਂ ਬੱਕਰੀਆਂ ਚਾਰੀਆਂ ਹੋਈਆਂ ਸਨ ਤੇ ਓਨੇ ਚਿਰ ਨੂੰ ਜਿਹੜਾ ਰਾਜਾ ਸੀ ਉਹ ਆਪਣੀ ਇਹਨੂੰ ਰਾਣੀ ਨੂੰ ਪਾਣੀ ਪਿਲਾ ਰਿਹਾ ਸੀ ਤੇ ਉਹ ਪਾਣੀ ਜਦੋਂ ਪਿਲਾ ਰਿਹਾ ਸੀ ਤੇ ਉਹ ਜਿਹੜਾ ਘਾਹ ਸੀ ਉਹ ਲਿਬੜ ਗਿਆ, ਕੁਛ ਮਿੱਧਿਆ ਗਿਆ। ਤੇ ਉਹ ਜਿਹੜੀਆਂ ਬੱਕਰੀਆਂ ਲੈ ਕੇ ਆਇਆ ਬੱਕਰੀਆਂ ਵਾਲਾ, ਤੇ ਉਹਨਾਂ ਵਿੱਚ ਇੱਕ ਬੱਕਰੀ ਘਾਹ ਨਾ ਖਾਵੇ। ਇਹ ਰਾਜਾ ਪਾਸੇ ਬੈਠਾ ਕੌਤਕ ਵੇਖ ਰਿਹਾ। ਪਾਸੇ ਬੈਠਾ ਜਦੋਂ ਇਹ ਕੌਤਕ ਵੇਖ ਰਿਹਾ ਨਾ, ਬੱਕਰੀ ਘਾਹ ਨਹੀਂ ਖਾ ਰਹੀ ਤੇ ਬੱਕਰਾ ਉਹਨੂੰ ਪੁੱਛਣ ਡਿਆ ਵੀ ਤੂੰ ਘਾਹ ਕਿਉਂ ਨਹੀਂ ਖਾਂਦੀ, ਕਾਰਨ ਕੀ ਹੈ? ਉਹ ਕਹਿਣ ਲੱਗੀ, ਮੈਂ ਮਿੱਧਿਆ ਹੋਇਆ ਘਾਹ ਨਹੀਂ ਖਾਣਾ, ਇਹ ਲਿਬੜਿਆ ਹੋਇਆ ਘਾਹ ਹੈ। ਬੱਕਰਾ ਪੁੱਛਦਾ, ਤੂੰ ਕਿਹੜਾ ਘਾਹ ਖਾਣਾ? ਕਿਉਂਕਿ ਰਾਜੇ ਨੂੰ ਸਮਝ ਜੋ ਲੱਗਦੀ ਸੀ ਸਾਰੀਆਂ ਗੱਲਾਂ ਦੀ, ਜਾਨਵਰਾਂ ਦੀ। ਰਾਜਾ ਇਹ ਗੱਲਾਂ ਸੁਣ ਰਿਹਾ ਸਾਰੀਆਂ। ਉਹ ਬੱਕਰਾ ਕਹਿੰਦਾ, ਤੂੰ ਕਿਹੜਾ ਘਾਹ ਖਾਣਾ? ਬੱਕਰੀ ਕਹਿੰਦੀ, ਮੈਂ ਉਹ ਘਾਹ ਖਾਣਾ ਜਿਹੜਾ ਖੂਹ ਦੇ ਵਿੱਚ ਸਿੱਧਾ ਉੱਗਿਆ ਹੋਵੇ, ਭਾਵ ਕਿਸੇ ਨੇ ਮਿੱਧਿਆ ਨਾ ਹੋਵੇ। ਉਹ ਬੱਕਰੇ ਨੇ ਕੋਸ਼ਿਸ਼ ਕੀਤੀ ਵਿੱਚੋਂ ਘਾਹ ਨੂੰ ਜਿਹੜਾ ਖੂਹ ਦੇ ਵਿੱਚ ਉੱਗਿਆ ਸੀ ਪੁੱਟਣ ਦੀ, ਪਰ ਉਹ ਥੋੜ੍ਹਾ ਜਿਹਾ ਦੂਰ ਸੀ, ਥੱਲੇ ਨੀਵਾਂ ਸੀ ਤੇ ਬੱਕਰੇ ਨੂੰ ਡਿੱਗਣ ਦੀ ਡਰ ਪੈ ਗਿਆ ਵੀ ਮੈਂ ਡਿੱਗ ਪੈਣਾ। ਬੱਕਰੇ ਦੇ ਮਨ 'ਚ ਆਇਆ, ਕਿਉਂ ਨਾ ਇਹਦੇ ਦੋ ਚਾਰ ਢੁੱਡਾਂ ਮਾਰਾਂ ਤੇ ਇਹਨੂੰ ਇਹੋ ਘਾਹ ਖਵਾਵਾਂ ਮਿੱਧਿਆ ਹੋਇਆ। ਸੋ ਬੱਕਰੇ ਨੇ ਜਦੋਂ ਦੋ ਚਾਰ ਸਿੰਗ ਉਹਦੇ ਬੱਖੀ 'ਚ ਮਾਰੇ ਬੱਕਰੀ ਦੇ, ਤੇ ਉਹ ਬੱਕਰੀ ਸੁਧਰ ਗਈ, ਡਰਦੀ ਮਾਰੀ ਕਿਤੇ ਬੱਕਰਾ ਮਾਰ ਹੀ ਨਾ ਦਵੇ ਮੈਨੂੰ। ਉਹ ਘਾਹ ਉਹ ਮਿੱਧਿਆ ਹੋਇਆ ਖਾਣ ਲੱਗ ਪਈ। ਇੰਨੇ ਚਿਰ ਨੂੰ ਰਾਜਾ ਇਹ ਕੌਤਕ ਵੇਖ ਰਿਹਾ ਸੀ, ਉਸ ਨੂੰ ਯਾਦ ਆਇਆ ਚੌਥਾ ਬਚਨ ਮਹਾਂਪੁਰਖਾਂ ਦਾ ਕਿ ਜੇਕਰ ਇਸਤਰੀ ਅੜੀ ਕਰੇ, ਅੜਬਪੁਣਾ ਕਰੇ, ਜੇਕਰ ਇਸਤਰੀ ਘਰ ਵਿੱਚ ਕੋਈ ਜਿੱਦ ਕਰੇ, ਉਸ ਨੂੰ ਤਾੜਨਾ ਜ਼ਰੂਰੀ ਹੈ। ਇਸ ਨੂੰ ਬਚਨ ਚੇਤੇ ਆਇਆ, ਤਲਵਾਰ ਕੱਢੀ ਆਪਦੀ ਰਾਜੇ ਨੇ ਤੇ ਨੰਗੀ ਤਲਵਾਰ ਕੱਢ ਕੇ ਰਾਣੀ ਡਰ ਗਈ, ਕਹਿੰਦੀ ਇਹ ਕੀ ਕਰਨ ਲੱਗੇ ਹੋ? ਰਾਜਾ ਕਹਿੰਦਾ ਤੈਨੂੰ ਮਾਰ ਦੇਣਾ, ਤੇਰਾ ਗਾਟਾ ਲਾਹ ਦੇਣਾ ਮੈਂ। ਕਹਿਣ ਲੱਗੀ ਮੈਨੂੰ ਬਖਸ਼ ਦਿਓ। ਕਹਿਣ ਲੱਗੇ ਨਹੀਂ, ਤੂੰ ਮੈਨੂੰ ਪੁੱਛਦੀ ਕਿਉਂ ਹੈ ਵੀ ਤੁਸੀਂ ਹੱਸੇ ਕਿਉਂ ਹੋ? ਮੈਂ ਹੱਸਾਂ ਚਾਹੇ ਰੋਵਾਂ, ਤੈਨੂੰ ਇਸ ਗੱਲ ਨਾਲ ਕੀ ਲੱਗੇ? ਕਿਉਂਕਿ ਉਹਨੂੰ ਬਚਨ ਚੇਤੇ ਆ ਗਿਆ ਨਾ ਮਹਾਂਪੁਰਖਾਂ ਦਾ ਚੌਥਾ ਵੀ, ਵੀ ਇਸਤਰੀ ਜੇ ਜਿੱਦ ਕਰੇ, ਅੜੀ ਕਰੇ ਤਾਂ ਉਹਨੂੰ ਤਾੜਨਾ ਜ਼ਰੂਰੀ। ਜਦੋਂ ਤਾੜਿਆ ਤੇ ਉਹ ਡਰ ਗਈ। ਉਹ ਕਹਿਣ ਲੱਗੀ ਹੱਥ ਜੋੜਦੀ ਰੱਬ ਦਾ ਵਾਸਤਾ, ਚਲੋ ਘਰੇ ਚੱਲੀਏ, ਮੈਂ ਨਹੀਂ ਪੁੱਛਦੀ ਤੁਸੀਂ ਹੱਸੋ ਤੁਸੀਂ ਰੋਵੋ, ਪਰ ਮੈਨੂੰ ਬਖਸ਼ ਦਿਓ, ਮੈਨੂੰ ਮਾਰਿਓ ਨਾ। ਵੇਖੋ ਸਾਧ ਸੰਗਤ ਜੀ, ਇਹ ਸੀ ਸੱਤ ਬਚਨ ਸਾਧੂ ਉਪਦੇਸ਼। ਜਦੋਂ ਸੱਚੇ ਬਚਨ ਮਹਾਂਪੁਰਖ ਕਰਦੇ ਆ ਨਾ ਜਿਹੜੇ ਵੀ, ਮਹਾਰਾਜ ਕਹਿੰਦੇ ਉਹ ਸੱਚੇ ਬਚਨ ਹੁੰਦੇ। ਸਾਧੂ ਉਪਦੇਸ਼ ਦਿੰਦੇ ਜਦੋਂ ਉਹ ਸੱਚਾ ਹੁੰਦਾ। ਉਹਨਾਂ ਉਪਦੇਸ਼ਾਂ ਨੂੰ, ਉਹਨਾਂ ਬਚਨਾਂ ਨੂੰ ਜੇ ਕੋਈ ਮੰਨ ਲਵੇ, ਜਿਵੇਂ ਰਾਜੇ ਨੇ ਮੰਨੇ ਚਾਰੇ ਬਚਨ, ਤੇ ਰਾਜੇ ਦੀ ਬੇੜੀ ਬੰਨੇ ਲੱਗ ਗਈ।
ਰਾਜਾ ਖੁਸ਼, ਪਰਿਵਾਰ ਖੁਸ਼, ਘਰ ਵਿੱਚ ਲੜਾਈ ਵੀ ਨਹੀਂ ਪਈ, ਸਾਰਾ ਕੁਝ ਸੈੱਟ ਹੋ ਗਿਆ। ਗੁਰੂ ਮਹਾਰਾਜ ਨੇ ਕਿਰਪਾ ਕੀਤੀ। ਸੋ ਇਸ ਤਰ੍ਹਾਂ ਦੀਆਂ sakhiyan ਆਪ ਜੀ ਨਾਲ ਹੋਰ ਵੀ ਸਾਂਝ ਪਾਉਂਦੇ ਰਵਾਂਗੇ। ਆਪ ਜੀ ਦੀ ਅਸੀਸ ਚਾਹੀਦੀ ਆ, ਆਪ ਬਖਸ਼ੋ ਅਸੀਸ। ਇਸੇ ਤਰ੍ਹਾਂ ਨਾਮ gurbani ਨਾਲ ਗੁਰ ਇਤਿਹਾਸ ਦੀਆਂ sakhiyan ਆਪ ਜੀ ਨਾਲ ਸਾਂਝੀਆਂ ਕਰਦੇ ਰਹੀਏ, ਭੁੱਲਾਂ ਨਾ ਚਿਤਾਰਨੀਆਂ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।